ਨਾਮ ਮੰਦਿਰ ਪਰ ਮਲਮ ਕੀ ਵਾਕਿਆ ਹੋਇਆ ਅਸੀਂ ਵੀਰ ਜੀ ਘਰੋਂ ਆਏ ਸੀ ਇੱਥੇ ਆਪਣੀ ਬੁਟੀਕ ਆ ਸਮਰਾਲੇ ਫੈਸ਼ਨ ਪਣ ਬੁਟੀਕ ਦਿੱਲੀ ਦੀ ਹੁਣੀ ਜਾਣੀ ਆ ਨਾ ਤੇ ਅਸੀਂ ਬੁਟੀਕ ਤੋਂ ਇੱਥੇ ਆਣਾ ਸੀਗਾ ਪਹਿਲਾਂ ਅਸੀਂ ਏਟੀਐਮ 'ਚ ਆਏ ਏਟੀਐਮ ਤੋਂ ਬਾਅਦ ਫਿਰ ਅਸੀਂ ਕੈਂਥ ਟੇਲਰ ਉੱਥੇ ਆਏ ਉੱਥੋਂ ਅਸੀਂ ਆਈ 3 ਜਾਂ ਡਾਕਟਰ ਦੇ ਆਏ ਸੀ ਅੱਖਾਂ ਦਿਖਾਉਣ ਵਾਸਤੇ ਉੱਥੇ ਆਕੇ ਜਿਵੇਂ ਮੈਂ ਆਪਣੀ ਸਕੂਟਰੀ ਲਾਈ ਹਲੇ ਸਕੂਟਰੀ ਸਟੈਂਡ ਤੇ ਲਾਈ ਰਹੀ ਸੀ ਪਤਾ ਨਹੀਂ ਕੌਣ ਸੀ ਦੋ ਜਣੇ ਸੀਗੇ ਉਹ ਆਇਆ ਆ ਕੇ ਮੇਰੇ ਚੈਨ ਖੋ ਕੇ ਭੱਜ ਕੇ ਲੈ ਗਿਆ ਦੇਖੋ ਮੇਰੇ ਨਿਸ਼ਾਨ ਵੀ ਕਾਫੀ ਪਏ ਹੋਏ ਆ ਤਾਂ ਕੀ ਲੱਗਦਾ ਵੀ ਪਿੱਛੇ ਪਿੱਛਾ ਕਰਦੇ ਸੀ? ਹਾਂ ਜੀ ਜਿਵੇਂ ਕੈਮਰੇ ਰਿਕਾਰਡਿੰਗਾਂ ਤੋਂ ਪਤਾ ਲੱਗਦਾ ਕਿ ਉਹ ਪਿੱਛੇ ਹੀ ਸਾਡੇ ਸਾਡਾ ਪਿੱਛਾ ਕਰਦੇ ਸੀਗੇ। ਕਿਚੋਰ ਇੱਕ ਹੀ ਕਰਦੇ ਨੇ। ਹਾਂ ਜੀ ਇਹਦੇ ਮਾਮਲੇ ਦੀ ਸ਼ਿਕਾਇਤ ਦਿੱਤੀ ਪੁਲਿਸ ਨੂੰ। ਹਾਂ ਜੀ ਰਿਪੋਰਟ ਦਿੱਤੀ ਆ। 112 ਡਾਇਲ ਕਰਤਾ ਸੀ। ਹਾਂ 112 ਨੰਬਰ ਵੀ ਡਾਇਲ ਕੀਤਾ। ਉਹ ਬਾਕੀ ਕਰ ਰਹੇ ਨੇ ਆਪਣੀ ਕਾਰਵਾਈ ਜੋ ਵੀ ਹੈਗੀ ਆ। ਰਿਕਾਰਡਿੰਗਾਂ ਵਗੈਰਾ ਸਾਰੀਆਂ ਕੱਢ ਲਈਆਂ ਸੀ। ਕੋਈ ਹਮਸਾਨਤਾ ਨਹੀਂ ਹੋਇਆ ਉਹਨਾਂ ਨੇ ਕਿਸ ਮਾਰਿਆ ਵਗੈਰਾ। ਨਹੀਂ ਮਾਰਿਆ ਨਹੀਂ ਬਸ ਮੇਰੇ ਆਖਰੋਚੇ ਹੀ ਹੋਇਆ ਨੌ ਦੇ ਨਿਸ਼ਾਨ ਪਏ ਹੋਏ ਨੇ। ਜਾਣਾ ਕਿੱਥੋਂ ਹੋਇਆ ਤੁਸੀਂ ਹਾਂਜੀ ਅਸੀਂ ਪਿੱਛੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਐ ਮੇਰੇ ਨਾਲ ਸੀਗੇ ਇੱਥੇ ਇਹ ਵੀ ਵਿਚਾਰੀ ਵੀ ਬਹੁਤ ਕੋਸ਼ਿਸ਼ ਕੀਤੀ ਆ ਮੈਂ ਵੀ ਅਸੀਂ ਪਿੱਛੇ ਭੱਜੀਆਂ ਪਰ ਉਹ ਹੱਥ ਨਹੀਂ ਲੱਗੇ ਕਿੰਨੇ ਜਣੇ ਸੀਗੇ ਜੀ ਉਹ ਦੋ ਜਣੇ ਸੀਗੇ ਜਿਹੜਾ ਬਾਈਕ ਵਾਲ ਨਹੀਂ ਨਹੀਂ ਮੂੰਹ ਖੁੱਲੇ ਸੀਗੇ ਇੱਕ ਬਾਈਕ ਬਣਾਉਣੀ ਆਪਣਾ 메ਨ ਰੋਡ ਤੇ ਖੜਾਇਆ ਹੋਏ ਸੀ ਤੇ ਜਿਹੜਾ ਪਿੱਛੇ ਸਾਡੇ ਸੀ ਉਹ ਅੰਦਰ ਬੈਕ ਸਾਈਡ ਦੇ ਆਇਆ ਸੀ ਫਰੀਜਾ ਮਾਰਕੀਟ ਦੇ ਬੈਕ ਸਾਈਡ ਦੀ ਉਥੋਂ ਹੋ ਕੇ ਲੈ ਗਿਆ ਜਦੋਂ ਅਸੀਂ ਪਿੱਛੇ ਭੱਜ ਗਏ ਫਿਰ ਉਹ ਅੱਗੇ ਖੜਾ ਸੀ ਮੋਟਰਸਾਈਕਲ ਵਾਲਾ ਫਿਰ ਉਹਦੇ ਪਿੱਛੇ ਵਾਕੇ ਭੱਜ ਗਏ ਠੀਕ ਹਾਂ